ਕੇਂਦਰ ਸਰਕਾਰ ਵੱਲੋਂ GST ਦੀਆਂ ਦਰਾਂ ਵਿੱਚ 10% ਦੀ ਕਟੌਤੀ ਕੀਤੀ ਗਈ ਹੈ ਜਿਸ ਦਾ ਸਿੱਧਾ ਅਸਰ ਇਲੈਕਟ੍ਰੋਨਿਕਸ ਦੀਆਂ ਕੁਝ ਆਈਟਮਾਂ ਅਤੇ ਕਾਰਾਂ ਤੇ ਟੂ-ਵੀਲਰਸ ਦੀਆਂ ਕੀਮਤਾਂ ਤੇ ਹੋਵੇਗਾ ਇਹ ਸਮਾਨ ਕਾਫੀ ਸਸਤਾ ਹੋ ਜਾਵੇਗਾ ਹਾਲਾਂਕਿ GST ਕਟੌਤੀ 22 ਸਤੰਬਰ ਤੋਂ ਲਾਗੂ ਹੋਣ ਜਾ ਰਹੀ ਹੈ ਪਰ ਇਲੈਕਟ੍ਰੋਨਿਕਸ ਦੇ ਸਮਾਨ ਦੀਆਂ ਉਤਪਾਦਕ ਕੰਪਨੀਆਂ ਇਸ ਕਟੌਤੀ ਤੋਂ ਉਤਸ਼ਾਹਿਤ ਹਨ ਅਤੇ ਇਲੈਕਟ੍ਰੋਨਿਕਸ ਆਈਟਮਸ ਦੇ ਵਪਾਰੀ ਵੀ ਕੰਪਨੀਆਂ ਨੇ ਨਵੀਆਂ ਰੇਟ ਲਿਸਟਾਂ ਜਾਰੀ ਕਰ ਦਿੱਤੀਆਂ ਹਨ ਜਿਨ੍ਹਾਂ ਅਨੁਸਾਰ ਟੀਸੀ ਐਲ ਆਈ ਡੀ ਐਲ ਸੀ ਡੀ ਸਲਾਈ ਮਸ਼ੀਨ ਮਾਰਕੀਟ ਵਿੱਚ ਨਵੀਂ ਆਈ ਭਾਂਡੇ ਧੋਣ ਵਾਲੀ ਮਸ਼ੀਨ ਆਦੀ ਇਲੈਕਟ੍ਰੋਨਿਕਸ ਦੀ ਆਇਤਾਂ ਬੇਹੱਸ ਸਸਤੀਆਂ ਹੋ ਜਾਣਗੀਆਂ ਇਹਨਾਂ ਚੀਜ਼ਾਂ ਤੇ 10% ਦੀ ਜੀਐਸਟੀ ਤਾਂ ਕੱਟੀ ਹੈ ਨਾਲ ਹੀ ਦੀਵਾਲੀ ਤੇ ਜਿਹੜੀਆਂ ਕੰਪਨੀਆਂ ਵੱਲੋਂ ਰਿਆਤਾਂ ਅਤੇ ਸਕੀਮਾਂ ਮਿਲਦੀਆਂ ਹਨ ਉਹ ਵਕਤ ਤੋਂ ਮਿਲਣਗੀਆਂ ਇਸ ਨਾਲ ਮੰਦੀ ਦੇ ਤੌਰ ਤੋਂ ਗੁਜ਼ਰ ਰਹੀ ਇਲੈਕਟ੍ਰੋਨਿਕਸ ਮਾਰਕੀਟ ਮੋੜ ਤੋਂ ਗੁਜ਼ਾਰ ਹੋਣ ਦੀ ਉਮੀਦ ਸਰੇ ਕੇਂਦਰ ਸਰਕਾਰ ਨੇ ਜਿਹੜੀ GST ਚ ਕਮੀ ਕੀਤੀ ਹੈ 28% ਤੋਂ 18% ਕੀਤੀ ਹੈ ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਉਣ ਵਾਲੀ ਦੀਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲੈਂਦੀ ਹੈ ਇਹਦੇ ਨਾਲ ਬਿਜ਼ਨਸ ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ ਐਲਡੀ ਜਾ ਐਸੀ ਖਰੀਦਾ ਉਹਨੂੰ ਘੱਟੋ ਘੱਟ 3000 ਰੁਪਏ ਦਾ ਤੇ ਮੈਕਸਿਮ 10 ਤੋਂ 15000 ਰੁਪਏ ਦਾ ਬੈਨੀਫਿਟ ਮਿਲੇਗਾ ਤੇ ਮੈਂ ਸਭ ਲੋਗਾਂ ਨੂੰ ਇਹੀ ਕਹਾਂਗਾ ਕਿ 22 ਤਰੀਕ ਨੂੰ ਨਵਰਾਤਰਾਂ ਤੋਂ ਵੱਧ ਤੋਂ ਵੱਧ ਪਰਚੇਸ ਕਰੋ ਤੇ ਜਦੋਂ ਸਰਕਾਰ ਨੇ GST ਦਾ ਬੈਨੀਫਿਟ ਦਿੱਤਾ ਵਾ ਪਲੱਸ ਕੰਪਨੀਆਂ ਨੇ ਜਿਹੜਾ ਦੀਵਾਲੀ ਤੇ ਦੁਸ਼ਹਿਰੇ ਤੇ ਨਵੇਂ ਸਾਤ ਨਵਰਾਤਰਾਂ ਦੇ ਬੈਨੀਫਿਟ ਦਿੱਤਾ ਵਾ ਉਹ ਪੂਰਾ ਪੂਰਾ ਅਵੇਲ ਕਰੋ ਤਵਾਤ ਤੋਂ ਬਹੁਤ ਬੈਨੀਫਿਟ ਉਟਾਉ। ਗ੍ਰਾਹਕਾਂ ਤੇ ਕਿੰਨਾ ਪੈਸਾ ਲੱਗੇ ਜਾ ਰਿਹਾ ਕਿੰਨੀ ਤਸਹੀਲ ਵਧੀ ਹੈ ਇਸ ਇਸ ਉਤਤੀ। ਗ੍ਰਾਹਕਾ ਗ੍ਰਾਹਕ ਖੁਸ਼ ਨੇ। ਇਹ ਤੇ ਆਮ ਧਾਰਨਾ ਹੀ ਹੈ ਕਿ ਕਦੀ ਵੀ ਕਿਸੇ ਚੀਜ਼ ਦਾ ਰੇਟ ਕਦੇ ਘਟੇ ਤੇ ਉਹਦੀ ਸੇਲ ਵਧੀ ਵਧੀ ਹੈ। ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਨੀ ਵਧਨੀ ਹੈ। ਹੁਣ ਹਰ ਕਸਟਮਰ ਇਹ ਹੋਇਆ ਵੀ ਜਿਹੜਾ 43 ਵਾਲਾ ਹੋਵੇ 50 ਤੇ ਚਲੇ ਜਾਏਗਾ ਜੇ ਅਲੀ ਜੀ ਦੀ ਗੱਲ ਕਰੀਏ ਤੇ 50 ਵਾਲਾ 55 ਤੇ ਚਲਾ ਜਾਏਗਾ। ਇੱਕ ਸਰਫਾਈਜ਼ ਜਿਹੜਾ ਉਹ ਸਟੱਪ ਅਪ ਕਰ ਲੇਗਾ ਕਿਉਂਕਿ ਪ੍ਰਾਈਸ ਇੰਨੇ ਜ਼ਿਆਦਾ ਘਟ ਗਏ ਨੇ ਕਿ ਕਸਟਮਰ ਨੂੰ ਪੂਰਾ ਬੈਨੀਫਿਟ ਮਿਲਣਾ ਵਾ ਜਿਹੜਾ ਛੋਟੀ ਐਲਡੀ ਲੈਣ ਆਇਆ ਉਹ ਵੀ ਵੱਡੀ ਲੱਗ ਜਾਵੇਗਾ ਕਿੰਨੀ ਤਾਂ ਸੇਲ ਇਨਕਰੀਜ਼ ਹੋਣ ਦੀ ਉਮੀਦ ਹੈ ਸੇਲ 50% ਤੋਂ ਵੱਧ ਪਿਛਲੇ ਸਾਲ ਨਾਲੋਂ ਬੂਸਟ ਕਰੇਗੀ ਐਸਾ ਦਾਅਵਾ ਵੀ ਤੇ ਕੰਪਨੀਆਂ ਦਾ ਵੀ ਇਹੀ ਹੈਗਾ ਵਾਈਡਆ ਤੇ ਆਮ ਤੌਰ ਤੇ ਕੰਪਨੀਆਂ ਤਿਹਾਰਾ ਦੇ ਦਿਨਾਂ ਦੇ ਇਸ਼ਾਰੇ ਤੇ ਦੰ 13 ਹੋ ਗਿਆ ਦੀਵਾਲੀ ਤੇ 21 ਕੀਮਾ ਦੇ ਨੀਅਰ ਉਸ ਕੀ ਮਾਂ ਬੱਕਰੀ ਆ ਰਾਂਗੇ ਜੀ GST ਦੀ ਕੋਈ ਨਹੀਂ ਆਉਣਾ ਉਹ ਦੀਵਾਲੀ ਫੈਸਟੀਵਲ ਜਿਹੜੇ ਸਕੀਮਾਂ ਸਕੀਮਾਂ ਨੇ ਉਹ ਹਰ ਸਾਲ ਆਉਂਦੀਆਂ ਨੇ ਉਹ ਐਜ਼ ਇਟ ਇਜ਼ ਰਹਿਣੀਆਂ ਨੇ GST ਦੇ ਜਿਹੜੇ ਆਫਰ ਆ ਉਹ ਐਕਸਟਰਾ ਵਾ 8 ਤੋਂ 10% ਦਾ ਬੈਨੀਫਿਟ ਮਿਲਣਾ ਕਸਟਮਰ ਨੂੰ ਕੋਈ ਵੀ ਪ੍ਰੋਡਕਟ ਖਰੀਦਦਾ ਚਾਹੇ ਏਸੀ ਆ ਚਾਹੇ ਏਲਈਡੀ ਆ ਚਾਹੇ ਬਿਸ਼ਵਾਸ਼ਰ ਚਾਹੇ ਸਲਾਈ ਮਸ਼ੀਨ ਨੂੰ ਕਿਹਾ ਜਾ ਸਕਦਾ ਹੈ ਕਿ ਇਸ ਵਾਰ ਦੀਵਾਲੀ ਤੇ ਪੁਜਾਰਾ ਵੀ ਖਾਸ ਕਰਕੇ ਇਲੈਕਟ੍ਰੋਨਿਕ ਜਰਤਾਂ ਪੂਰੀਆਂ ਦਾ ਵੇਚਣ ਮਿਲਦਾ ਪੂਰੀ 100% ਰੋਨ ਦਾ ਪਿਛਲੇ ਸਾਲਾਂ ਨਾਲੋਂ ਡਬਲ ਹੋਣ ਗਿਆ ਇਹ ਮੈਨੂੰ ਵੀ ਤੇ ਕੰਪਨੀਆਂ ਨੂੰ ਸਾਰਿਆਂ ਨੂੰ ਇਹ ਪੂਰਾ ਵਿਸ਼ਵਾਸ ਹੈ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਸ਼ੁਭ ਕਾਮਨਾਵਾਂ ਦਿੰਨਾ ਵਾ ਦੀਵਾਲੀ ਦੀਆਂ ਵੀ ਤੇ ਨਾਲੇ ਜੈਨਾ ਤੁਹਾਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਵਾਤ ਤੋੜ ਬੈਨੀਫਿਟ ਲਓ ਧੰਨਵਾਦ